ਮੈਂ Sansarpur ਬਾਰੇ ਤੁਹਾਨੂੰ ਦੱਸਾਂਗਾ ਕਿ Sansarpur ਹਾਕੀ ਦਾ ਮੱਕਾ ਹੈ, ਹਾਕੀ ਦਾ ਘਰ ਹੈ, ਹਾਕੀ ਦਾ ਬਗੀਚਾ ਹੈ। ਇਸ ਦੀ ਮਿੱਟੀ ਵਿੱਚੋਂ ਹਾਕੀ ਦੇ ਖਿਡਾਰੀਆਂ ਦੀ ਖੁਸ਼ਬੂ ਆਉਂਦੀ ਹੈ ਔਰ ਇਹ ਜਗ੍ਹਾ ਸਾਨੂੰ ਉਸ ਪਰਮਾਤਮਾ, ਉਸ ਪਰਵਰਦਗਾਰ ਨੇ ਤੋਹਫੇ ਵਜੋਂ ਦਿੱਤੀ ਹੈ। ਔਰ Sansarpur ਦਾ Sansarpur ਦੇ ਕਲਾਕਾਰ ਖਿਡਾਰੀਆਂ ਨੇ Sansarpur ਦਾ ਨਾਂ ਦੁਨੀਆ ਦੇ ਨਕਸ਼ੇ ਦੀ ਲੀਹਾਂ ਤੇ ਲਿਆਂਦਾ ਹੈ। ਮੈਂ ਪ੍ਰੋਫੈਸਰ ਡਾਕਟਰ Popinder Singh Kular, Jamia Millia Islamia, ਜੋ ਕਿ ਸੈਂਟਰਲ ਯੂਨੀਵਰਸਿਟੀ ਸੀ, ਉਥੋਂ ਮੈਂ I A C, Institute of Advanced Study in Education, Faculty of Education ਤੋਂ ਐਜ਼ ਏ ਪ੍ਰੋਫੈਸਰ ਰਿਟਾਇਰ ਹੋਇਆ ਔਰ ਮੈਂ ਉਨੱਤੀ ਇਅਰ ਸਰਵਿਸ ਕੀਤੀ। ਜਦੋਂ ਮੈਂ ਉਸ ਫੈਕਲਟੀ 'ਚ ਗਿਆ, ਕਿਉਂਕਿ ਮੈਂ ਪਹਿਲਾਂ ਜਾਮੀਆ ਮਿਲੀਆ ਇਸਲਾਮੀਆ 'ਚ as a director of physical education, ਜੋ ਕਿ ਉਸ ਯੂਨੀਵਰਸਿਟੀ ਦਾ ਪਹਿਲਾ ਡਾਇਰੈਕਟਰ ਸੀਗਾ, ਜੁਆਇਨ ਕੀਤਾ ਸੀ, ਉਹ ਤਿਹੱਤਰ ਔਰ ਅੱਸੀ ਦੇ ਵਿੱਚ ਮੈਂ ਲੈਕਚਰਰ ਜੁਆਇਨ ਕੀਤਾ। ਜਦੋਂ ਮੈਂ ਉੱਥੇ ਗਿਆ ਤੇ ਉੱਥੇ ਸਾਰੇ ਲੋਕ ਪੜ੍ਹਾਈ ਕਰ ਰਹੇ ਸੀ ਤੇ ਮੈਂ ਵੀ ਕਿਹਾ ਕਿਉਂ ਨਾ ਮੈਂ ਪੜ੍ਹਾਈ ਕਰਾਂ। ਉਹ ਕਹਿੰਦੇ ਤੇਰਾ ਟੌਪਿਕ ਕੀ ਚੁਣੇਗਾ? ਮੈਂ ਕਿਹਾ ਮੈਂ ਤਾਂ ਆਪਣਾ ਪਿੰਡ ਹਾਕੀ ਦਾ, ਜੋ ਕਿ ਬਹੁਤ ਮਸ਼ਹੂਰ ਹੈ, ਉਹਦੇ ਤੇ ਮੈਂ ਪੜ੍ਹਾਈ ਕਰਨਾ ਚਾਹੁੰਦਾ। ਤੇ ਮੇਰੇ ਦੋਸਤ, ਮੇਰੇ ਕਲੀਗ, ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ। ਉਹਨਾਂ ਨੇ ਕਿਹਾ ਇਹ ਟੌਪਿਕ ਬਹੁਤ ਚੰਗਾ ਆ ਔਰ ਪਰ ਟੌਪਿਕ ਲੱਭਣ ਨੂੰ ਮੈਨੂੰ ਸੱਤ ਸਾਲ ਲੱਗੇ ਔਰ ਟੌਪਿਕ ਸੀ Socio Cultural and Educational Ethos of Sports, a case study of Sansarpur village in Punjab. ਇਹ ਮੈਂ ਪੀ ਐਚ ਡੀ ਦੋ ਹਜ਼ਾਰ ਇੱਕ 'ਚ ਕੀਤੀ। ਉਹਦੇ ਬੇਸ ਤੇ ਮੈਂ ਫਿਰ ਇੰਗਲਿਸ਼ ਕਿਤਾਬ ਲਿਖੀ, Educational and Socio Cultural Ethos of Sports and Indian Experience in Sansarpur, ਇਹ ਦੋ ਹਜ਼ਾਰ ਛੇ। ਇਹ ਕਿਤਾਬ ਮੈਂ ਆਪਣੇ Sansarpur ਦੇ ਗੁਰਦੁਆਰਾ ਸਾਹਿਬ ਵਿੱਚ ਰੱਖੀ ਔਰ ਮੈਨੂੰ ਉੱਥੇ ਗੁਰਦੁਆਰਾ ਦੀ ਕਮੇਟੀ ਵਾਲਿਆਂ ਨੇ ਮੈਨੂੰ ਕਿਹਾ, ਤੂੰ ਕਿਉਂ ਨਹੀਂ ਆਪਣੀ ਮਾਂ ਬੋਲੀ ਤੇ ਕਿਤਾਬ ਲਿਖਦਾ? ਕੋਈ ਕਿਤਾਬ ਲਿਖਣਾ ਕੋਈ ਇੰਨਾ ਈਜ਼ੀ ਨਹੀਂ ਹੁੰਦਾ। ਔਰ ਮੈਂ ਫਿਰ ਚਾਰ ਸਾਲ ਇਸ ਕਿਤਾਬ ਲਿਖਣ ਨੂੰ ਲਾਏ। ਉਹਦਾ ਨਾਂ ਰੱਖਿਆ Hockey Da Ghar Sansarpur, ਔਰ ਜਿਹਦੇ ਜੋ ਕਿ ਮੈਂ ਚਾਰ ਸੌ ਚੁਤਾਲੀ ਸਫੇ ਦੀ ਇਹ ਕਿਤਾਬ ਹੈ, ਉਹਦੇ ਬਾਰੇ ਮੈਂ ਕਾਫੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗਾ। Sansarpur, ਸੰਸਾਰ ਦਾ ਮਤਲਬ ਹੈ ਆਲਮ, ਦੁਨੀਆ, ਜਗਤ, ਵਿਸ਼ਵ, ਵਰਲਡ। ਔਰ ਸੱਚਮੁੱਚ Sansarpur ਨੇ world class hockey player produce ਕੀਤੇ ਨੇ। ਪੁਰ ਦਾ ਮਤਲਬ ਹੈ ਪਿੰਡ, ਨਗਰ, ਕਸਬਾ ਤੇ ਸ਼ਹਿਰ ਆਦਿ, ਪਰ ਉਸ ਜਗ੍ਹਾ ਨੂੰ ਕਹਿੰਦੇ ਹਨ ਜਿਸ ਦਾ ਰੁਖ ਪੂਰਬ ਦਿਸ਼ਾ ਵੱਲ ਹੋਵੇ ਤੇ ਇਸ ਕਰਕੇ ਲੋਕ ਉਸ ਥਾਂ ਤੇ ਨੂੰ ਚੰਗਾ ਮੰਨਦੇ ਹੋਣ, ਕਿਉਂਕਿ ਪੂਰਬ ਦਿਸ਼ਾ ਵੱਲ ਘਰ ਦਾ ਦਰਵਾਜ਼ਾ ਤੇ ਘਰ ਦਾ ਰੁਖ ਹੋਣਾ ਠੀਕ ਸਮਝਿਆ ਜਾਂਦਾ ਹੈ। ਸਿਆਣੇ ਕਹਿੰਦੇ ਨੇ ਸੂਰਜ ਚੜ੍ਹਦੇ ਸੂਰਜ ਨੂੰ ਸਲਾਮਾ। ਫਿਰ ਅਜਿਹੀ ਥਾਂ ਜਿਸ ਦਾ ਮੂੰਹ ਚੜ੍ਹਦੇ ਸੂਰਜ ਵੱਲ ਹੋਵੇ ਦਾ ਨਾਂ ਰੱਖ ਕੇ ਉਸ ਨਾਂ ਨਾਲ ਪੂਰਬ, ਪੁਰਵਾ, ਪੁਰਾ ਆਖਣ ਲੱਗ ਜਾਂਦੇ ਹੋਣਗੇ। ਇਸ ਤੋਂ ਬਾਅਦ ਇੱਕ ਸਮੂਹ ਦਾ ਬਣ ਜਾਣਾ ਤੇ ਜਿਉਂ-ਜਿਉਂ ਵਿਸਤਾਰ ਹੋਣਾ ਤੇ ਫਿਰ ਪਰਿਵਾਰ, ਕੁਨਬਾ, ਪਿੰਡ, ਕਸਬਾ, ਨਗਰ, ਸ਼ਹਿਰ, ਫਿਰ ਦੇਸ਼ ਬਣ ਜਾਣਾ, ਜਿਵੇਂ Sansarpur, Singapore, Kuala Lumpur, Lyallpur, Gorakhpur, Rampura. ਇਸੇ ਤਰ੍ਹਾਂ Sansarpur ਦਾ ਨਾਂ ਪਿਆ ਹੋਵੇਗਾ। ਸਭ ਤੋਂ ਪਹਿਲਾਂ ਪਿੰਡ ਨੂੰ Sansarpur, ਸੰਸਾਰਪੁਰੀਆ, ਸੰਸਾਰਪੁਰੀ ਆਦਿ ਕਹਿੰਦੇ ਹੋਣਗੇ ਤੇ ਹੌਲੀ-ਹੌਲੀ ਲੋਕਾਂ ਦੀ ਜ਼ੁਬਾਨ ਉੱਤੇ Sansarpur ਦਾ ਨਾਂ ਆ ਗਿਆ ਹੋਵੇਗਾ। ਹੁਣ ਇਸ ਪਿੰਡ ਦਾ ਨਾਂ ਹਾਕੀ ਵਿੱਚ ਮਿਲੀ ਸਫਲਤਾ ਕਰਕੇ ਦੁਨੀਆ ਦੇ ਨਕਸ਼ੇ ਦੀ ਲੀਹਾਂ ਉੱਤੇ ਆ ਗਿਆ ਹੈ। Sansarpur ਸਾਡੀ ਜਨਮ ਭੂਮੀ ਹੈ, ਜਿੱਥੋਂ ਕਿ ਥੋੜ੍ਹੀ ਘੱਟ ਜਗ੍ਹਾ, ਘੱਟ ਸਹੂਲਤਾਂ ਔਰ ਘੱਟ ਆਬਾਦੀ ਦੇ ਬਾਵਜੂਦ ਬਹੁਤ ਵਧੀਆ ਰਿਜ਼ਲਟ ਜਿਹੜਾ ਆਇਆ। ਚੌਦਾਂ ਓਲੰਪਿਕ ਖਿਡਾਰੀ, ਉੱਨੀ ਇੰਟਰਨੈਸ਼ਨਲ, ਇੰਡੀਆ, ਕੈਨੇਡਾ, ਕੀਨੀਆ ਔਰ ਇੰਗਲੈਂਡ ਵੱਲੋਂ ਖੇਡੇ ਔਰ ਇੱਕ ਸੌ ਦਸ ਨੈਸ਼ਨਲ ਪਲੇਅਰ ਸਿਰਫ ਪੰਜਾਬ ਨਹੀਂ, ਘੱਟ ਤੋਂ ਘੱਟ ਵੀਹ ਸਟੇਟ ਦੀਆਂ ਟੀਮਾਂ ਵੱਲੋਂ ਖੇਡੇ ਹੋਣਗੇ, ਪੰਜਾਬ ਸਰਵਿਸਿਜ਼ ਰੇਲਵੇ ਵਗੈਰਾ ਵਗੈਰਾ। ਇੱਕ ਸੌ ਅੱਠ ਆਊਟਸਟੈਂਡਿੰਗ ਟੀਮਾਂ ਦੇ ਵੱਲੋਂ ਖਿਡਾਰੀ ਖੇਡੇ, Punjab police, B S F, East Bengal, Mohun Bagan ਵਗੈਰਾ। ਔਰ ਇੱਕ ਸੌ ਬੱਤੀ ਖਿਡਾਰੀ ਮਿਲਟਰੀ ਟੀਮਾਂ ਦੇ ਵੱਲੋਂ ਖੇਡੇ, A O C Secunderabad, signal, S R C Meerut, B G Roorkee ਉਹਨਾਂ ਵੱਲੋਂ। ਔਰ ਛਪੰਜਾ ਯੂਨੀਵਰਸਿਟੀ ਖਿਡਾਰੀ, Punjab university, Guru Nanak university, P A U, ਔਰ ਇੱਕ ਸੌ ਵੀਹ ਕਾਲਜ ਖਿਡਾਰੀ ਪਿੰਡ ਵੱਲੋਂ ਖੇਡੇ। Sansarpur ਜਿਹੜਾ ਆ ਉਹ ਬਹੁਤ ਸੋਹਣੀ ਜਗ੍ਹਾ ਤੇ ਸਥਿਤ ਹੈ। ਜਲੰਧਰ ਕੈਂਟ ਦੇ ਰੇਲਵੇ ਸਟੇਸ਼ਨ ਤੋਂ ਸਾਊਥ ਸਾਈਡ ਪੰਜ ਕਿਲੋਮੀਟਰ ਦੂਰ ਤੇ ਸਾਡਾ Sansarpur ਪਿੰਡ ਹੈ। Sansarpur ਦੇ ਈਸਟ ਵੱਲ ਖੁਸਰੋਪੁਰ ਪਿੰਡ ਹੈ ਔਰ ਵੈਸਟ ਵਿੱਚ ਪਿੰਡ ਧੀਣਾ ਔਰ ਨਾਰਥ ਸਾਈਡ ਜਲੰਧਰ ਕੈਂਟੋਨਮੈਂਟ ਔਰ ਸਾਊਥ ਸਾਈਡ ਜਮਸ਼ੇਰ ਖਾਸ ਹੈ। Sansarpur ਹੋਂਦ 'ਚ ਕਦ ਆਇਆ? ਸਭ ਤੋਂ ਪਹਿਲਾਂ ਇਸ ਪਿੰਡ ਵਿੱਚ ਸੰਸਾਰ ਚੰਦ ਆਏ, ਜਿਨ੍ਹਾਂ ਦੀ ਬਹੁਤ ਜ਼ਮੀਨ ਸੀ। ਉਹਨਾਂ ਕੋਲ ਜ਼ਮੀਨ ਸੋਲਾਂ ਸੌ ਏਕੜ ਸੀ। ਉਹਨਾਂ ਨੇ ਕੰਮ ਕਰਨ ਲਈ ਬਾਬਾ ਗੁਰਸਾ ਕੁਲਾਰ ਤੇ ਬਾਬਾ ਭਗਤੂ ਕੁਲਾਰ ਨੂੰ ਲੈ ਕੇ ਆਏ। ਸੰਸਾਰ ਚੰਦ ਦੇ ਕੋਈ ਔਲਾਦ ਨਹੀਂ ਸੀ ਔਰ ਉਹਨਾਂ ਨੇ ਇਹ ਸਾਰੀ ਜ਼ਮੀਨ ਬਾਬਾ ਗੁਰਸਾ ਕੁਲਾਰ ਔਰ ਬਾਬਾ ਭਗਤੂ ਕੁਲਾਰ ਨੂੰ ਦਿੱਤੀ ਔਰ ਉਹਨਾਂ ਨੇ ਹੀ ਸੰਸਾਰ ਚੰਦ ਦੀ ਯਾਦ ਦੇ ਵਿੱਚ ਪਿੰਡ ਦਾ ਨਾਂ Sansarpur ਰੱਖਿਆ। ਫਿਰ ਪਹਿਲਾਂ ਜਿਸ ਤਰ੍ਹਾਂ ਦੱਸਿਆ ਹੈ ਕਿ ਬਾਬਾ ਗੁਰਸਾ ਕੁਲਾਰ ਤੇ ਬਾਬਾ ਭਗਤੂ ਕੁਲਾਰ ਆਏ, ਉਹ ਫਿਰ ਉਹਨਾਂ ਦੇ ਨਾਲ ਉਹਨਾਂ ਦੇ ਭਤੀਜੇ ਬਾਬਾ ਧਿਆਨ ਸਿੰਘ ਕੁਲਾਰ ਵੀ ਆਏ ਔਰ ਦੋ ਕੁਲਾਰ ਹੋਰ, ਇਹ ਟੋਟਲ ਪੰਜ ਕੁਲਾਰ ਆਏ ਨੇ। ਪਿੰਡ ਹੁਸੈਨਾਬਾਦ ਸ਼ੰਕਰ ਸ੍ਰੀ ਜੋ ਕਿ ਨਕੋਦਰ ਲਾਗੇ ਆ, ਉੱਥੋਂ ਆਏ ਕਿਉਂਕਿ ਉੱਥੇ ਹੜ੍ਹ ਆਉਂਦੇ ਸਨ ਔਰ ਇਹਨਾਂ ਨੇ ਵੀ Sansarpur ਵਿੱਚ ਆ ਕੇ ਉੱਚੀ ਜਗ੍ਹਾ ਹੀ ਆਪਣੇ ਘਰ ਬਣਾਏ। ਔਰ ਇੱਕ Sansarpur ਦੀ ਸਭ ਤੋਂ ਇੱਕੋ ਇੱਕ ਨਿਸ਼ਾਨੀ ਹੈ ਕਿ ਕਦੋਂ ਬਣਿਆ ਪਿੰਡ, ਉਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਖਾਲਸਾ ਪੰਥ ਸਾਜਿਆ ਉਹ ਸੋਲਾਂ ਸੌ ਨੜਿਨਵੇਂ ਨੜਿਨਵੇਂ ਵਿੱਚ ਸਾਜਿਆ ਔਰ ਜਿਹੜੇ ਬਾਬਾ ਧਿਆਨ ਸਿੰਘ ਹੈ ਉਹਨਾਂ ਨੇ ਪਹਿਲਾਂ ਸਭ ਤੋਂ ਅੰਮ੍ਰਿਤ ਛਕਿਆ। ਸੋ ਅੰਦਾਜ਼ਨ ਤਿੰਨ ਸੌ ਤੋਂ ਤਿੰਨ ਸੌ ਵੀਹ ਸਾਲ ਸਾਡੇ Sansarpur ਨੂੰ ਬਣੇ ਨੂੰ ਹੋਏ ਹਨ। ਔਰ ਫਿਰ ਇਹ ਕੁਲਾਰ ਪਰਿਵਾਰਾਂ ਨੇ ਸਾਰਿਆਂ ਦੇ ਪੰਜਾਂ ਦੇ ਘਰ ਨਾਲ ਨਾਲ ਹਨ ਜਿੱਥੋਂ ਪਿੰਡ ਸ਼ੁਰੂ ਹੋਇਆ ਔਰ ਇਹ ਫਿਰ ਕੰਮ ਕਰਨ ਲਈ ਆਪਣੇ ਲਈ ਇੱਕ ਲੁਹਾਰ, ਇੱਕ ਤਰਖਾਣ, ਇਹ ਨਾ ਇੱਕ ਨਾਈ, ਇੱਕ ਛੀਂਬਾ ਔਰ ਮਹਿਰਾ, ਉਹਨਾਂ ਦੇ ਘਰ ਵੀ ਨਾਲ ਨਾਲ ਹਨ। ਇਸ ਤੋਂ ਬਾਅਦ ਇਹ ਇਹਨਾਂ ਜੱਦੀ ਘਰਾਂ ਤੋਂ ਪਰਿਵਾਰ ਆਪਣੇ ਹਵੇਲੀਆਂ 'ਚ ਗਏ, ਉਸ ਤੋਂ ਬਾਅਦ ਆਪਣੇ ਖੇਤਾਂ ਵਿੱਚ ਗਏ ਔਰ ਹੁਣ ਇਸ ਵੇਲੇ ਕਾਫੀ ਸਾਡੇ ਸੰਸਾਰਪੁਰੀ ਪੂਰੀ ਦੁਨੀਆ ਦੇ ਵਿੱਚ ਛਾਏ ਹੋਏ ਨੇ।